Canada 'ਚ ਲੱਖਾਂ ਲੋਕਾਂ ਨੂੰ ਬਿਨਾਂ ਜਾਂਚ ਵਿਜ਼ਟਰ ਵੀਜ਼ੇ ਮਿਲੇ ਨੇ ਜੀ।
ਦੇਖੋ, ਇਹਦੇ ਵਿੱਚ ਇਹ ਆ ਕਿ ਇਹ ਬਿੱਲ ਸੀ ਬਾਰਾਂ ਹੈ, ਉਹ ਇਸ ਸਮੇਂ ਪਾਰਲੀਮੈਂਟ ਦੇ ਵਿੱਚ ਉਹਦੇ ਉੱਤੇ ਜੋ ਪਬਲਿਕ ਸੇਫਟੀ ਕਮੇਟੀ ਹੈ, ਸੋ ਉਹਦੇ ਵਿੱਚ ਸਵਾਲ ਜਵਾਬ ਹੋ ਰਹੇ ਨੇ। ਸੋ ਇਹਦੇ ਵਿੱਚ ਜੋ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੇ ਲੀਨਾ ਮੈਡੇ ਡਿਆਬ, ਸੋ ਉਹਨਾਂ ਤੋਂ ਵੀ ਬਹੁਤ ਸਾਰੇ ਸਵਾਲ ਹੋ ਰਹੇ ਨੇ। ਹੁਣ ਬਿੱਲ ਸੀ ਬਾਰਾਂ ਦੀ ਗੱਲ ਕਰੀਏ ਤੇ ਹਾਊਸ ਆਫ ਕਾਮਨ ਦੇ ਵਿੱਚ ਦੋ ਰੀਡਿੰਗਸ ਇਹਦੇ ਉੱਪਰ ਹੋ ਚੁੱਕੀਆਂ ਨੇ। ਹੁਣ ਇਹ ਮਾਮਲਾ ਪਬਲਿਕ ਸੇਫਟੀ ਕਮੇਟੀ ਦੇ ਕੋਲ ਹੈ ਤੇ ਕਮੇਟੀ 'ਚ ਸਵਾਲ ਜਵਾਬ ਇਸ ਸਮੇਂ ਚੱਲ ਰਹੇ ਨੇ। ਫਿਰ ਤੀਜੀ ਰੀਡਿੰਗ ਹੋਊਗੀ, ਫਿਰ ਇਹ ਪਾਸ ਹੋਊਗਾ। ਉਸ ਤੋਂ ਬਾਅਦ ਫਿਰ ਇਹ ਸੈਨੇਟ 'ਚ ਜਾਣਾ, ਸੈਨੇਟ ਤੋਂ ਬਾਅਦ ਫਿਰ ਜਿਹੜੀ ਹੈ ਇਹਨੂੰ ਅਪਰੂਵਲ ਮਿਲਣੀ ਹੈ। ਸੋ ਇਹ ਬਿੱਲ ਜਿਹੜਾ ਫਿਰ ਲਾਗੂ ਹੋਊਗਾ। ਸੋ ਇਸ ਬਿੱਲ ਦੇ ਵਿੱਚ ਇਹ ਆ ਕਿ ਜੋ ਵੀ Canada ਦੇ ਵਿੱਚ ਭਾਵੇਂ ਕੋਈ ਵਿਜ਼ਟਰ ਆਇਆ ਹੋਵੇ, ਇੰਟਰਨੈਸ਼ਨਲ ਸਟੂਡੈਂਟ ਆਇਆ ਹੋਵੇ, ਵਰਕ ਪਰਮਿਟ ਹੋਲਡਰ ਆਇਆ ਹੋਵੇ, ਮਤਲਬ ਜਿਹੜੇ ਵੀ ਲੋਕ ਜੂਨ ਚੌਵੀ ਵੀਹ ਸੌ ਵੀਹ ਤੋਂ ਬਾਅਦ Canada ਦੇ ਵਿੱਚ ਅਸਾਈਲਮ ਕਲੇਮ ਕਰਦੇ ਨੇ, ਸੋ ਅਗਰ ਉਹਨਾਂ ਨੇ ਇੱਕ ਸਾਲ ਤੋਂ ਇੱਥੇ ਆਉਣ ਤੋਂ ਇੱਕ ਸਾਲ ਦੇ ਅੰਦਰ ਅੰਦਰ ਕਰ ਲਿਆ ਫਿਰ ਤਾਂ ਠੀਕ ਹੈ। ਅਗਰ ਇੱਕ ਸਾਲ ਬੀਤ ਜਾਣ ਤੋਂ ਬਾਅਦ ਫਿਰ ਅਸਾਈਲਮ ਕਲੇਮ ਕੀਤਾ ਹੋਊਗਾ ਤਾਂ ਉਹ ਕਹਿੰਦੇ ਵੀ ਇਨਐਲੀਜੀਬਲ ਹੋ ਜਾਣਗੇ। ਸੋ ਭਾਵੇਂ ਜੂਨ ਚੌਵੀ ਵੀਹ ਸੌ ਵੀਹ ਤੋਂ ਬਾਅਦ ਜਿੰਨੇ ਵੀ ਅਸਾਈਲਮ ਕਲੇਮ ਹੋਏ ਨੇ, ਅਗਰ ਤਾਂ ਉਹ ਸਾਲ ਦੇ ਵਿੱਚ ਵਿੱਚ ਹੋ ਗਏ ਆਉਣ ਤੋਂ ਫਿਰ ਤਾਂ ਠੀਕ ਹੈ, ਅਗਰ ਸਾਲ ਤੋਂ ਬਾਅਦ ਕੀਤੇ ਗਏ ਨੇ ਫਿਰ ਉਹ ਇਨਐਲੀਜੀਬਲ ਹੋ ਜਾਣਗੇ। ਹੁਣ ਹੋਇਆ ਪਿਛਲੇ ਸਮੇਂ ਦੌਰਾਨ ਕੀ ਹੈ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਕੋਈ ਵਿਜ਼ਟਰ ਆ ਗਿਆ, ਕੋਈ ਇੰਟਰਨੈਸ਼ਨਲ ਸਟੂਡੈਂਟ ਆ ਗਿਆ ਵੀ ਦੇਖਿਆ, ਜਾਂ ਕੋਈ ਵਰਕ ਪਰਮਿਟ ਆ ਗਿਆ, ਇੱਥੇ ਦੇਖਿਆ ਵੀ ਨਹੀਂ ਗੱਲ ਬਣ ਰਹੀ, ਤਾਂ ਫਿਰ ਕੀ ਹੈ, ਇੱਕ ਆਖਰੀ ਰਾਹ ਬਚਦਾ ਵੀ ਤੁਸੀਂ ਜਾ ਕੇ ਰਿਫਿਊਜੀ ਕਲੇਮ ਕਰ ਦਿਓ। ਸੋ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਤਰੀਕੇ ਦੇ ਕਲੇਮਸ ਹੋਏ ਨੇ। ਹੁਣ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਇਸ ਬਿੱਲ ਸੀ ਬਾਰਾਂ ਦੇ ਜ਼ਰੀਏ ਇਹਨਾਂ ਸਾਰਿਆਂ ਨੇ ਜਿਨ੍ਹਾਂ ਨੇ ਇੱਕ ਸਿਸਟਮ ਦਾ ਗਲਤ ਜਿਹੜਾ ਮਿਸਯੂਜ਼ ਕੀਤਾ ਆ, ਸੋ ਇਹਨਾਂ ਨੂੰ ਜਿਹੜਾ ਰੋਕਿਆ ਜਾਵੇ ਕਿਸੇ ਨਾ ਕਿਸੇ ਢੰਗ ਨਾਲ। ਜਿਹੜਾ ਇਹ ਚੀਜ਼ਾਂ ਚੱਲ ਰਹੀਆਂ ਸੀਆਂ, ਸੋ ਇਹਨਾਂ ਦੇ ਉੱਪਰ ਰੋਕ ਲਾਈ ਜਾਵੇ। ਪਰ ਦੂਜੇ ਪਾਸੇ ਇਹ ਜਦੋਂ ਫਿਰ ਸਵਾਲ ਜਵਾਬ ਪਬਲਿਕ ਸੇਫਟੀ ਕਮੇਟੀ 'ਚ ਚੱਲ ਰਹੇ ਨੇ, ਸੋ ਇਮੀਗ੍ਰੇਸ਼ਨ ਮਿਨਿਸਟਰ ਤੋਂ ਬਹੁਤ ਤਿੱਖੇ ਸਵਾਲ ਕੀਤੇ ਗਏ। ਸੋ ਉਹਦੇ ਵਿੱਚ ਵਿਜ਼ਟਰ ਵੀਜ਼ਿਆਂ ਨੂੰ ਲੈ ਕੇ ਜਦੋਂ ਉਹਨਾਂ ਤੋਂ ਸਵਾਲ ਕੀਤੇ ਗਏ, ਸੋ ਉਹਦੇ ਵਿੱਚ ਉਦਾਹਰਨਾਂ ਦਿੱਤੀਆਂ ਗਈਆਂ ਵੀ I S I S ਦੇ ਨਾਲ ਸੰਬੰਧਿਤ ਵੀ ਜਿਹੜੇ ਅੱਤਵਾਦੀ ਨੇ ਉਹ ਵੀ ਵਿਜ਼ਟਰ ਵੀਜ਼ਿਆਂ ਦੇ ਉੱਪਰ Canada 'ਚ ਆਉਣ 'ਚ ਦਾਖਲ ਹੋ ਗਏ, ਵੀ ਉਹਨਾਂ ਨੂੰ ਇੱਥੇ ਜਦੋਂ ਆਏ ਨੇ ਉਹਨਾਂ ਦੀ ਪ੍ਰੋਪਰ ਸਕਰੀਨਿੰਗ ਨਹੀਂ ਹੋਈ। ਉੱਥੇ ਇੱਕ ਯੂਕੇ ਦੀ ਉਦਾਹਰਨ ਦਿੱਤੀ ਕਿ ਵੀ ਯੂਕੇ ਦੇ ਵਿੱਚ ਇੱਕ ਸੈਕਸ ਅਫੈਂਡਰ ਸੀਗਾ, ਸੋ ਜਿਹਨੂੰ ਬਕਾਇਦਾ ਤੌਰ ਤੇ ਉੱਥੇ ਕਨਵਿਕਟ ਕੀਤਾ ਗਿਆ ਸੀਗਾ, ਵੀ ਉਹ ਵੀ ਵਿਜ਼ਟਰ ਵੀਜ਼ਾ ਲੈ ਕੇ Canada ਦੇ ਵਿੱਚ ਆਉਣ 'ਚ ਜਿਹੜਾ ਆ ਦਾਖਲ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਸੋ ਇਸ ਤਰੀਕੇ ਦੀਆਂ ਰਿਪੋਰਟਾਂ ਜਿਹੜੀਆਂ ਇਹ ਕੈਨੇਡੀਅਨ ਇਮੀਗ੍ਰੇਸ਼ਨ ਦੇ ਹਵਾਲੇ ਦੇ ਨਾਲ ਸਾਹਮਣੇ ਆਈਆਂ ਨੇ, ਉਹਦੇ 'ਚ ਇਹ ਦੱਸਿਆ ਗਿਆ ਆ ਕਿ ਇਹ ਪਿਛਲੇ ਸਮੇਂ ਦੌਰਾਨ ਜੇਕਰ ਅਸੀਂ ਇਹ ਦੇਖੀਏ ਕਿ ਜੋ ਪਿਛਲਾ ਸਮਾਂ ਲੰਘ ਕੇ ਗਿਆ ਆ, ਸੋ ਉਹਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਇਹ ਵਿਜ਼ਟਰ ਵੀਜ਼ੇ ਦਿੱਤੇ ਗਏ ਜਿਨ੍ਹਾਂ ਦੀ ਇਮੀਗ੍ਰੇਸ਼ਨ ਬੈਕਗ੍ਰਾਉਂਡ ਜਿਹੜੀ ਆ ਉਹ ਚੈੱਕ ਨਹੀਂ ਕੀਤੀ ਗਈ। ਬਿਨਾਂ ਇਮੀਗ੍ਰੇਸ਼ਨ ਬੈਕਗ੍ਰਾਉਂਡ ਜਾਂ ਬਿਨਾਂ ਉਹਨਾਂ ਦੇ ਜਿਹੜੀ ਪੁਲਿਸ ਕਲੀਅਰੈਂਸ ਤੋਂ ਇਹ ਵਿਜ਼ਟਰ ਵੀਜ਼ੇ ਦੇ ਦਿੱਤੇ ਗਏ। ਤਾਂ ਇਸ ਸਾਲ ਦੀ ਹੀ ਅਗਰ ਅਸੀਂ ਇਕੱਲੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਵੀ ਜਨਵਰੀ ਇੱਕ ਤੋਂ ਲੈ ਕੇ ਅਗਸਤ ਇਕੱਤੀ ਵੀਹ ਸੌ ਪੱਚੀ ਤੱਕ ਸੱਤ ਲੱਖ ਚੁਤਾਲੀ ਹਜ਼ਾਰ ਸੱਤਰ ਵਿਜ਼ਟਰ ਵੀਜ਼ੇ ਦਿੱਤੇ ਗਏ ਨੇ। ਸੋ ਜਿਨ੍ਹਾਂ ਦੀ ਜਿਹੜੀ ਆ ਬੈਕਗ੍ਰਾਉਂਡ ਜਾਂ ਪੁਲਿਸ ਜਿਹੜੀ ਆ ਚੈਕਿੰਗ ਹੁੰਦੀ ਆ, ਉਹ ਚੈਕਿੰਗ ਨਹੀਂ ਹੋਈ ਹੈ। ਸੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਇਹ ਦੋ ਲੱਖ ਦਸ ਹਜ਼ਾਰ ਪੰਜਾਹ ਵੀਜ਼ੇ ਇੰਡੀਆ ਤੋਂ ਦਿੱਤੇ ਗਏ ਨੇ, ਚੀਨ ਤੋਂ ਇੱਕ ਲੱਖ ਬਤਾਲੀ ਹਜ਼ਾਰ ਅੱਠ ਸੌ ਸੱਤਰ ਹੈ, ਨਾਈਜੀਰੀਆ ਤੋਂ ਚੌਂਤੀ ਹਜ਼ਾਰ ਚਾਰ ਸੌ ਪਚਾਸੀ ਹੈ, ਕੋਲੰਬੀਆ ਤੋਂ ਅਠਾਈ ਹਜ਼ਾਰ ਚਾਲੀ ਤੇ ਮੈਕਸੀਕੋ ਤੋਂ ਪੱਚੀ ਹਜ਼ਾਰ ਸੱਤ ਸੌ ਨੱਬੇ ਹੈ। ਸੋ ਇਹ ਪੰਜ ਮੁਲਕਾਂ ਨੂੰ ਸਭ ਤੋਂ ਜ਼ਿਆਦਾ ਵੀਜ਼ੇ ਦਿੱਤੇ ਗਏ ਨੇ ਤੇ ਇਹਨਾਂ ਪੰਜ ਮੁਲਕਾਂ ਦੇ ਨਾਲ ਹੀ ਸੰਬੰਧਿਤ ਬਹੁਤ ਸਾਰੇ ਕ੍ਰਿਮੀਨਲਸ ਜਿਹੜੇ ਨੇ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਦਾਖਲ ਹੋਣ 'ਚ ਕਾਮਯਾਬ ਹੋਏ ਨੇ ਵੱਖ-ਵੱਖ ਢੰਗ ਤਰੀਕਿਆਂ ਨਾਲ। ਸੋ ਕ੍ਰਿਮੀਨਲ ਐਕਟੀਵਿਟੀਜ਼ ਵਿੱਚ ਜਿਹੜੇ ਲੋਕ ਇਨਵੋਲਵ ਨੇ ਉਹ ਵੀ ਇਹਨਾਂ ਪੰਜਾਂ ਮੁਲਕਾਂ 'ਚ ਜ਼ਿਆਦਾ ਨੇ ਤੇ ਇਹਨਾਂ ਪੰਜਾਂ ਮੁਲਕਾਂ 'ਚੋਂ ਸਟਿਲ ਮੈਂ ਜਿਵੇਂ ਇਸ ਸਾਲ ਦੀ ਉਦਾਹਰਨ ਦਿੱਤੀ ਹੈ ਵੀ ਸੱਤ ਲੱਖ ਚੁਤਾਲੀ ਹਜ਼ਾਰ ਆਲਰੇਡੀ ਇਹ ਵੀਜ਼ੇ ਦੇ ਦਿੱਤੇ ਵਿਜ਼ਟਰ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਕੋਈ ਪੁਲਿਸ ਕਲੀਅਰੈਂਸ ਚੈੱਕ ਨਹੀਂ ਹੋਈ ਹੈ।
ਜੀ
ਇਹ ਬੜੇ ਤਿੱਖੇ ਸਵਾਲ ਜਦੋਂ ਫਿਰ ਇਮੀਗ੍ਰੇਸ਼ਨ ਮਿਨਿਸਟਰ ਨੂੰ ਕੋਈ ਪੁੱਛੇ ਗਏ ਨੇ ਤੇ ਉਹਦੇ ਵਿੱਚ ਫਿਰ ਉਹਨਾਂ ਕੋਲ ਇਹੀ ਜਵਾਬ ਸੀਗਾ, ਕਹਿੰਦੇ ਵੀ ਰੋਬਸਟ ਸਕਰੀਨਿੰਗ ਪ੍ਰੋਸੈਸ ਹੁੰਦਾ ਆ ਕਿ ਜਿਵੇਂ ਅਸੀਂ ਟਿਕ ਮਾਰਕ ਲਾ ਦਿੰਦੇ ਆ ਵੀ ਕਿਸੇ ਦੀ ਟਿਕ ਲਾਤਾ, ਕਿਸੇ ਨਹੀਂ ਟਿਕ ਲਾਤਾ, ਵੀ ਤੁਹਾਡੇ ਤੋਂ ਪੁੱਛਿਆ ਗਿਆ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆ, ਅਸੀਂ ਨੋ ਤੇ ਟਿਕ ਲਾਤਾ।
ਜੀ।
ਸੋ ਉਹਨਾਂ ਦੇ ਆਧਾਰ ਦੇ ਉੱਪਰ ਹੀ ਫਿਰ ਸਿਸਟਮ ਜਿਹੜਾ ਕੰਪਿਊਟਰਾਈਜ਼ ਸਿਸਟਮ ਵੀਜ਼ੇ ਦੇਈ ਜਾਂਦਾ ਆ, ਕੋਈ ਚੈੱਕਅਪ ਨਹੀਂ ਹੁੰਦੀ। ਇਹ ਬਹੁਤ ਵੱਡੇ ਸਵਾਲ ਜਿਹੜੇ ਸੀਗੇ ਇਹ ਇਮੀਗ੍ਰੇਸ਼ਨ ਮਿਨਿਸਟਰ ਤੋਂ ਪੁੱਛੇ ਗਏ ਨੇ। ਸੋ ਇਹਨਾਂ ਸਵਾਲਾਂ ਨੂੰ ਲੈ ਕੇ ਵੀ ਹੁਣ ਮੇਨ ਸਟ੍ਰੀਮ ਮੀਡੀਆ 'ਤੇ ਚਰਚਾਵਾਂ ਚੱਲ ਰਹੀਆਂ ਨੇ।
ਬਾਖੂਬੀ ਵਿਜ਼ਟਰ ਵੀਜ਼ਾ ਨੂੰ ਲੈ ਕੇ ਜਿਹੜੀ ਹੈ ਜੀ ਉਹ ਕ੍ਰਿਮੀਨਲ ਚੈੱਕ ਚੈੱਕ ਨੂੰ ਲੈ ਕੇ ਡਿਟੇਲ ਤੁਸੀਂ ਸਾਂਝੀ ਕੀਤੀ ਆ। ਸੋ ਇੱਕ ਇੱਕ ਡਿਟੇਲ ਹੋਰ ਹੈ ਬ੍ਰੈਂਡ ਸਾਹਿਬ, ਉਹ ਵੀ ਉਹ ਕੈਨੇਡਾ ਦੇ ਵਿੱਚ ਹੀ ਹੈ, ਉਹ ਵੀ ਕੈਨੇਡਾ ਦੇ ਨਾਲ ਸੰਬੰਧਿਤ ਹੈ। ਸੋ ਉਹਦੇ ਵਿੱਚ ਹਸਪੀਟਲ ਦੀ ਡਿਟੇਲ ਦਿੱਤੀ ਆ ਵੀ ਬਰੈਂਪਟਨ ਤੇ ਸਰੀ ਦੇ ਹਸਪਤਾਲ ਕੈਨੇਡਾ 'ਚ ਫੱਡ ਹੀ ਰਹੇ ਨੇ ਜੀ, ਕਿਹੜੀ ਚੀਜ਼ ਦੇ ਵਿੱਚ ਜੀ?
ਦੇਖੋ, ਇਹ ਹਸਪੀਟਲਸ ਦੇ ਬਾਰੇ ਇਹ ਕੈਨੇਡਾ ਦੇ ਵਿੱਚ ਸੈਕਿੰਡ ਸਟਰੀਟ ਡਾਟ ਓ ਆਰ ਜੀ ਨੇ ਇੱਕ ਰਿਪੋਰਟ ਆਪਣੀ ਪੇਸ਼ ਕੀਤੀ ਹੈ। ਤੁਸੀਂ ਸੈਕਿੰਡ ਸਟਰੀਟ ਡਾਟ ਓ ਆਰ ਜੀ ਤੇ ਜਾ ਕੇ ਇਹ ਰਿਪੋਰਟ ਪੜ੍ਹ ਸਕਦੇ ਹੋ। ਸੋ ਇਹਦੇ ਵਿੱਚ ਉਹਨਾਂ ਨੇ ਕੈਨੇਡਾ ਦੇ ਤਿਰਾਸੀ ਹਸਪੀਟਲਸ ਦੇ ਜਿਹੜੇ ਗੂਗਲ ਦੇ ਉੱਪਰ ਰਿਵਿਊਸ ਆਉਂਦੇ ਨੇ, ਉਹਨਾਂ ਦੇ ਸਕੋਰ ਕਿੰਨੇ ਨੇ, ਵੇਟਿੰਗ ਟਾਈਮ ਉੱਥੇ ਕਿੰਨਾ ਆ, ਇਹ ਵੇਟਿੰਗ ਰੂਮਸ ਦੇ ਕੀ ਹਾਲਾਤ ਨੇ, ਬਹੁਤ ਸਾਰੇ ਜਾਣੇ ਸਵਾਲ ਲੋਕਾਂ ਤੋਂ ਪੁੱਛੇ ਗਏ, ਲੋਕਾਂ ਨੇ ਆਪਣੇ ਜਵਾਬ ਦਿੱਤੇ। ਤੇ ਇਹ ਜਿਹੜੀ ਵੱਖ-ਵੱਖ ਜਿਹੜੇ ਤਰੀਕੇ ਨਾਲ ਇਹਨਾਂ ਨੇ ਰਿਪੋਰਟ ਇਹ ਤਿਆਰ ਕੀਤੀ ਹੈ, ਸੋ ਇਹਦੇ ਵਿੱਚ ਇਹਨਾਂ ਨੇ ਰੇਟਿੰਗ ਦਿੱਤੀ ਹੈ ਵੀ ਤਿਰਾਸੀ ਹਸਪੀਟਲ ਦੇ ਵਿੱਚੋਂ।
ਪਹਿਲੇ ਨੰਬਰ ਤੇ, ਦੂਜੇ ਤੇ, ਤੀਜੇ ਤੇ ਕਿਹੜਾ ਆ ਤੇ ਉਹਦੇ ਵਿੱਚ ਜਿਹੜੇ ਆਖਰੀ ਨੰਬਰ ਦੇ ਉੱਪਰ ਕਿਹੜੇ ਹਸਪੀਟਲਸ ਆਉਂਦੇ ਨੇ। ਸੋ ਉਹਦੇ ਵਿੱਚ ਦੱਸਿਆ ਗਿਆ ਕਿ ਜੋ ਸਰੀ ਦਾ ਸਰੀ ਮੈਮੋਰੀਅਲ ਹਸਪੀਟਲ ਹੈ, ਸੋ ਜਿਹੜਾ ਕਿ ਸਰੀ ਪੰਜਾਬੀਆਂ ਦਾ ਗੜ੍ਹ ਹੈ, ਸੋ ਉੱਥੇ ਜੋ ਸਰੀ ਮੈਮੋਰੀਅਲ ਹਸਪੀਟਲ ਹੈ, ਸੋ ਇਹਨੂੰ ਤਿਰਾਸੀਵਾਂ ਨੰਬਰ ਮਿਲਿਆ, ਜਿਹੜੇ ਸਭ ਤੋਂ ਫਾਡੀ ਰਿਹਾ ਸਰੀ ਮੈਮੋਰੀਅਲ ਹਸਪੀਟਲ। ਤੇ ਜੋ ਬਿਆਸੀਵੇਂ ਨੰਬਰ ਤੇ ਆਇਆ, ਜੋ ਤੋਂ ਇੱਕ ਨੰਬਰ ਘੱਟ ਹੈ, ਸੋ ਉਹਦੇ ਵਿੱਚ ਬਰੈਂਪਟਨ ਦਾ ਸਿਵਿਕ ਹਸਪੀਟਲ ਹੈ, ਜੋ ਕਿ ਵਿਲੀਅਮ ਔਸਲਰ ਹੈਲਥ ਸਿਸਟਮ ਦੇ ਅਧੀਨ ਆਉਂਦਾ। ਸੋ ਬਿਆਸੀਵੇਂ ਨੰਬਰ ਤੇ, ਸਭ ਤੋਂ ਐਂਡਲੇ ਨੰਬਰ ਤੇ ਬਰੈਂਪਟਨ ਦਾ, ਤੇ ਉਸ ਤੋਂ ਵੀ ਤਿਰਾਸੀਵੇਂ ਨੰਬਰ ਤੇ ਸਭ ਤੋਂ ਫਾਡੀ ਆਉਂਦਾ ਸਰੀ ਮੈਮੋਰੀਅਲ ਹਸਪੀਟਲ। ਸੋ ਜਿਹੜੇ ਪੰਜਾਬੀਆਂ ਦੇ ਗੜ੍ਹ ਦੇ ਵਿੱਚ ਹਸਪੀਟਲ ਬਣੇ ਹੋਏ ਨੇ, ਉਹ ਪੂਰੇ ਕੈਨੇਡਾ ਭਰ ਦੇ ਵਿੱਚ ਸਭ ਤੋਂ ਹੇਠਲੇ ਨੰਬਰ ਦੇ ਉੱਪਰ ਆਏ ਨੇ। ਸੋ ਪਹਿਲੇ ਨੰਬਰ ਤੇ ਇਹਦੇ ਵਿੱਚ ਮਾਊਂਟ ਸੈਂਟ ਜੋਸਫ ਹਸਪੀਟਲ, ਜਿਹੜਾ ਬ੍ਰਿਟਿਸ਼ ਕੋਲੰਬੀਆ 'ਚ ਹੈ, ਇਹ ਵੈਲੀ ਰੀਜਨਲ ਹਸਪੀਟਲ ਦੂਜੇ ਨੰਬਰ ਤੇ ਨੋਵਾ ਸਕੋਸ਼ੀਆ ਦਾ, ਇਹਦੇ ਵਿੱਚ ਕੁਬੈਕ ਦਾ ਜਿਹੜਾ ਹਸਪੀਟਲ ਡੀ ਇਨਫੈਂਟ ਜੀਸਸ ਹੈ, ਤੀਜੇ ਤੇ ਆ, ਇਹ ਮਾਊਂਟ ਸਿਨਾਈ ਹਸਪੀਟਲ Ontario ਦਾ ਚੌਥੇ ਤੇ, ਸੈਂਟ ਪੌਲ ਹਸਪੀਟਲ ਇਹ ਬ੍ਰਿਟਿਸ਼ ਕੋਲੰਬੀਆ ਦਾ ਇਹ ਪੰਜਵੇਂ ਨੰਬਰ ਤੇ ਆਏ ਨੇ। ਸੋ ਇਹ ਪੰਜ ਹਸਪੀਟਲ ਨੇ ਜਿਹੜੇ ਚੰਗੇ ਪੋਜੀਸ਼ਨ ਤੇ ਨੇ ਤੇ ਸਭ ਤੋਂ ਫਾਡੀ ਜਿਹੜੇ ਨੇ ਬਰੈਂਪਟਨ ਤੇ ਸਰੀ ਦੇ ਹਸਪੀਟਲ ਇਸ ਰਿਪੋਰਟ ਦੇ ਵਿੱਚ ਰਹੇ ਨੇ। ਸੋ ਇਹ ਰਿਪੋਰਟ ਤੋਂ ਬਾਅਦ ਫਿਰ ਇਹ ਹਾਲਾਤ ਕਿਸ ਤਰੀਕੇ ਦੇ ਤੁਸੀਂ ਸਮਝ ਸਕਦੇ ਹੋ ਵੀ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਦੁੱਖ, ਪਰੇਸ਼ਾਨੀਆਂ ਕਿਸ ਤਰੀਕੇ ਦੀਆਂ ਹੋ ਸਕਦੀਆਂ ਨੇ। ਸੋ ਇਹ ਇਹਨੂੰ ਹੁਣ ਸਭ ਤੋਂ ਐਂਡਲੇ ਤੋਂ ਹੌਲੀ ਹੌਲੀ ਇੰਪਰੂਵ ਆਉਣ ਵਾਲੇ ਸਮੇਂ 'ਚ ਹੁੰਦੇ ਜਾਂ ਨਹੀਂ ਹੁੰਦੇ, ਇੱਕ ਵੱਖਰੀ ਗੱਲ ਹੈ, ਪਰ ਰਿਪੋਰਟ ਕੁਛ ਹੋਰ ਹੀ ਕਹਿੰਦੀ ਹੈ ਤੇ।